ਹੋਰ ਆ।
ਓ ਗੱਲ ਤਾਂ ਸੁਣ ਜਾ। ਚੱਲ ਤੂੰ ਸੱਦ।
ਆਊਗਾ।
ਆਵੇਗਾ। ਦੀਪੂ ਕੋਲ ਜਾਣਾ ਇਹਨੇ।
ਆਊਗਾ, ਤੈਨੂੰ ਦੱਸਿਆ ਤਾਂ।
ਛਿੰਦਾ ਸੀ, ਉਹ ਚੋਰ ਪੈ ਖੜੇ, ਗੁਰਮੇਲ ਜਾਈਂ ਮਾੜਾ ਜਿਹਾ।
ਉਹ ਵਾਧੂ ਪੈ ਖੜੇ। ਹੈਲੋ। ਮੈਂ ਤਾਂ ਬੀਜੀ ਤੇ ਮੁੰਡੇ ਦਾ ਫੋਨ ਆਇਆ ਸੀ, ਕਹਿੰਦਾ ਕਿੱਦਾਂ, ਕਿੱਥੇ ਆ? ਬਸ ਮੈਨੂੰ ਲੱਗਾ ਯਕੀਨ ਹੈ ਨਹੀਂ ਤੈਨੂੰ।
ਵਿਆਹ ਕਰਾ ਲਾ ਭੈਣ ਚੋਦਾ, ਸੜੇ ਨੇ ਮਰ ਜਾਣਾ ਤੂੰ।
ਹੈਂ? ਮੈਂ ਸੌਂ ਕਿੱਥੇ ਚੱਕਾਂ, ਉੱਥੇ ਚੱਕਾਂ।
ਨਹੀਂ ਕਰਾਵੇਗਾ ਵਿਆਹ, ਦੂਰ ਪਰੀ ਨਾ।
ਭੈਣ ਚੋਦ ਵਾਕਈ ਬੜੇ ਸਵਾਦ ਲੱਗਦੇ ਯਾਰ।
ਤਾਂ ਹੀ ਗੋਮੀ ਸਕਦਾ ਹੈ। ਗੋਮੀ ਨਾਲ ਤਾਂ ਕਾਰ ਹੀ
ਮੈਨੂੰ ਪਤਾ ਨਹੀਂ ਲੱਗਿਆ, ਬਾਅਦ ਚ ਪਤਾ ਲੱਗਿਆ ਯਾਰ, ਏਦਾਂ ਫੋਨ ਦਾ ਪਤਾ ਨਹੀਂ ਲੱਗਦਾ ਮੇਰਾ।
ਪਤਾ ਨਹੀਂ ਲੱਗਦਾ, ਵਾਕਈ ਨਹੀਂ ਲੱਗਦਾ।
ਆਈ ਵਾ, ਮੇਰੇ ਚਾਚੇ ਦਾ ਮੁੰਡਾ ਖੜਾ, ਉਹਨੂੰ ਪਤਾ।
ਓਏ ਓਏ ਓਏ, ਮਟਰ ਦੇ ਨੂੰ ਦੱਸ ਕਿਵੇਂ ਯਾਰ, ਕੀ ਪਾਇਆ ਮਟਰਾਂ 'ਚ ਓਏ?
ਮਟਰ ਪਤਾ ਨਹੀਂ ਕੀ ਪਾਇਆ ਕਹਿੰਦਾ।
ਹੈਂ ਓਏ?
ਚਾਚਾ, ਚਾਚਾ ਤੇਰੀ ਦਾੜ੍ਹੀ ਵਿੱਚ ਸੰਘਣੀ ਆ। ਚਾਚਾ ਕਹਿੰਦਾ।
ਨਹੀਂ ਫਿਰ ਜਾ ਗੱਲ ਕਰ ਭਾਬੀ ਨਾਲ ਜਾ।
ਹਾਂ।
ਨਹੀਂ ਭਾਬੀ ਹੈ।
ਗੋਦੀ 'ਚ ਬਿਠਾਣੇ ਤੈਨੂੰ ਨੇ। ਉਦੋਂ ਕਹਾਂਗਾ 500 ਰੁਪਈਆ ਦੇ ਭਾਬੀ।
ਭਾਬੀ 800 ਰੁਪਈਆ ਦੇ। ਦੇਸੀ ਤੈਨੂੰ।
ਹਾਂਜੀ, ਬੋਲੋ।
ਛਿੰਦੇ ਦਾ ਮਿੱਠਾ ਹੀ ਬੜਾ।
ਭੈਣ ਚੋਦਾ 20 ਰੁਪਈਏ ਦਾ ਗੋਮਾ ਤੇ ਇੱਥੋਂ ਮੰਗਦਾ ਫਿਰਦਾ।
ਸਹੀ ਗੱਲ ਹੈ।
ਪਹਿਲਾਂ ਗੱਲ ਕਰ ਲੈ।
ਚਾਚਾ ਵੀਡੀਓ ਬਣਾਵਣ ਲੱਗਾ ਖੜਾ।
ਤੇ ਛਿੰਦੇ ਨੂੰ ਵਿਖਾਉਣੀ ਆ ਨਾ ਮੈਂ। ਨਹੀਂ, ਸਬੂਤ ਆ ਇਹ ਮੇਰੇ ਕੋਲ ਹੁਣ। ਆਹ ਵੇਖ ਲੈ, ਆਹ ਵੇਖ ਲੈ, ਆਹ ਵੇਖ ਲੈ।
ਮੱਦੀ ਵੇਖ, ਏਦਾਂ ਤੋੜਦਾ ਛਿੰਦਾ, ਛਿੰਦਾ ਆ ਗਿਆ ਨੇ।